ਸ੍ਰੀ ਗੁਰੂ ਰਵਿਦਾਸ ਜਨਮ ਦਿਨ ਤੇ ਅੱਜ ਆਪਣੇ ਇਹਨਾਂ ਮੰਦਰ ਵੱਲੋਂ ਲੰਗਰ ਲਾਇਆ ਗਿਆ। ਅਸੀਂ ਹੁਣ ਜਸਵੰਤ ਸਿੰਘ ਵੀਰਾ, ਪੀਪੀ ਪੰਜਾਬ ਪੁਲਿਸ। ਹਾਂਜੀ ਵੀਰਾ ਜੀ, ਜੋ ਅੱਜ ਤੁਸੀਂ ਗੁਰੂ ਸ੍ਰੀ ਗੁਰੂ ਰਵਿਦਾਸ ਮੰਦਰ ਆਪਣਾ ਜਨਮ ਦਿਨ ਤੇ ਦਿਹਾੜੇ ਤੇ ਲੰਗਰ ਲਾਇਆ ਗਿਆ, ਉਹਨਾਂ ਬਾਰੇ।
ਜੈ ਗੁਰਦੇਵ, ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਅਸੀਂ ਕੱਲ੍ਹ ਜੋ ਨਗਰ ਕੀਰਤਨ ਆਰੰਭ ਹੋਇਆ ਸੀ ਤੇ ਸਮਾਪਤੀ ਜਿਹੜੀ ਆ ਉਹ ਸ਼ਾਮ ਨੂੰ ਕਰੀਬ ਸਾਢੇ ਸੱਤ ਵਜੇ ਮੰਦਰ ਦੇ ਵਿੱਚ ਹੋਈ ਹੈ। ਤੇ ਅੱਜ ਅੱਜ ਤੀਸਰਾ ਦਿਨ ਹੈ, ਅਹ ਜਨਮ ਦਿਨ ਤੀਸਰਾ ਦਿਨ ਹੈ, ਅੱਜ ਲੰਗਰ ਚੱਲ ਰਿਹਾ। ਅੱਜ ਤੁਸੀਂ ਦੇਖ ਰਹੇ ਹੋ ਬੜੀ ਭਾਰੀ ਜਿਹੜੀ ਆ ਸੰਗਤ ਆਈ ਹੋਈ ਹੈ। ਹਰ ਤਰ੍ਹਾਂ ਦਾ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਵਰਤਾਇਆ ਜਾ ਰਿਹਾ ਹਰ ਇੱਕ ਤਰ੍ਹਾਂ ਦਾ। ਸੇਵਾਦਾਰ ਬਹੁਤ ਲੱਗੇ ਹੋਏ ਆ, ਬੜਾ ਉਤਸ਼ਾਹ ਤੇ ਬਾਬੇ ਦੀ ਕਿਰਪਾ ਫੁੱਲ। ਠੀਕ ਹੈ, ਇਹ ਸਾਡੇ ਪ੍ਰਧਾਨ ਜੀ ਹੈ, ਮੰਦਰ ਦੇ ਸਾਡੇ ਪ੍ਰਧਾਨ ਜੀ ਹੈ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰਾ ਨਗਰ ਕੀਰਤਨ, ਸਾਰਾ ਜਿੰਨਾ ਵੀ ਅਰੇਂਜਮੈਂਟ ਹੈ, ਬਹੁਤ ਸੁਚੱਜੇ ਢੰਗ ਨਾਲ ਜਿਹੜਾ ਅ, ਨਗਰ ਕੀਰਤਨ ਜਿਹੜਾ ਆਰੰਭ ਹੋਇਆ ਤੇ ਐਤਕੀ ਪਹਿਲੀ ਵਾਰੀ ਪੈਰਾਗਲਾਈਡਰ ਨਾਲ ਫੁੱਲ ਚਲਾਏ ਗਏ ਆ ਉਹਨਾਂ ਦੀ ਰਹਿਨੁਮਾਈ ਦੇ ਵਿੱਚ। ਬੜਾ ਵਧੀਆ ਇਹਨਾਂ ਨੇ ਜਿਹੜਾ ਨਗਰ ਕੀਰਤਨ ਦੀ ਕੀਤੀ ਹੈ। ਕਿਉਂਕਿ ਆਪਾਂ ਇੱਦਾਂ ਕਹਿੰਦੇ ਹਾਂ, ਇਹੋ ਜਿਹੇ ਸ਼ਖਸ ਹਰ ਕਮੇਟੀ ਦੇ ਵਿੱਚ ਹੋਣੇ ਚਾਹੀਦੇ ਆ, ਹਰ ਮੰਦਰ ਦੇ ਵਿੱਚ ਸੇਵਾ ਕਰਨ, ਆਪ ਅੱਗੇ ਹੋ ਕੇ ਸੇਵਾ ਕਰਨ। ਤੇ ਇਹਨਾਂ ਦਾ ਇੱਕ ਅਸੂਲ ਮੈਂ ਜ਼ਰੂਰ ਦੇਖਿਆ, ਇਹ ਕਿਸੇ ਨੂੰ ਨਹੀਂ ਆਵਾਜ਼ ਮਾਰਦੇ ਆ, ਝਾੜੂ ਵੀ ਆਪ ਹੀ ਫੇਰਦੇ ਆ, ਭਾਂਡੇ ਵੀ ਧੋਂਦੇ ਆਪ। ਇਹਨਾਂ ਦੀ ਇਹ ਸੇਵਾ ਬਹੁਤ ਵਧੀਆ। ਮਹਾਰਾਜ ਇਹਨਾਂ ਨੂੰ ਤਰੱਕੀਆਂ ਦੇਵੇ। ਜੈ ਗੁਰਦੇਵ, ਧੰਨ ਗੁਰਦੇਵ।
ਟ੍ਰੈਫਿਕ ਦੀ ਸਮੱਸਿਆ ਹੁੰਦੀ ਹੈ, ਕਿਰਪਾ ਕਰਕੇ ਨਾ ਵਾਲੇ ਨਾ ਲਾਓ।
ਚੈਨਲ ਤੇ।
ਆਪਦੀ ਫੋਟੋ ਹੀ ਵਿੱਚ ਲੈ ਲਈ।
ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਲੰਗਰ ਵਰਤਾਉਣ ਸਮੇਂ ਧਿਆਨ ਰੱਖਿਆ ਜਾਵੇ ਤੇ ਜਿੰਨੀ ਵੀ ਸੰਗਤ ਲੰਗਰ ਪ੍ਰਸ਼ਾਦਾ ਖਾਣਾ ਉਹ ਲੋੜ ਮੁਤਾਬਕ ਓਨਾ ਹੀ ਹਾਸਲ ਕਰਨ, ਓਨਾ ਹੀ ਲੰਗਰ ਖਵਾਉਣ, ਕਿਉਂਕਿ ਲੰਗਰ ਖਰਾਬ ਨਾ ਕੀਤਾ ਜਾਵੇ, ਕਿਉਂਕਿ ਲੰਗਰ ਦੀ ਇੱਕ ਬਹੁਤ ਮ- ਮਰਿਆਦਾ ਹੈ, ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਹੈ। ਕਿਰਪਾ ਕਰਕੇ ਲੰਗਰ ਓਨਾ ਹੀ ਪ੍ਰਾਪਤ ਕੀਤਾ ਜਾਵੇ, ਖਵਾਇਆ ਜਾਵੇ ਜਿੰਨਾ ਵੀ ਤੁਸੀਂ ਖਾ ਸਕਦੇ ਹੋ। ਲੰਗਰ ਨੂੰ ਬੇਅਦਬੀ ਨਾ ਕੀਤੀ ਜਾਵੇ। ਤੇ ਸਾਰੇ ਸਾਡੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਲੰਗਰ ਲੋੜ ਮੁਤਾਬਕ ਹੀ ਪਾਇਆ ਜਾਵੇ, ਦਾਲ ਸਬਜ਼ੀ ਦਾ ਲੰਗਰ ਜੋ ਵੀ ਹੈ ਉਹ ਪੁੱਛ ਕੇ ਪਾਇਆ ਜਾਵੇ, ਤਾਂ ਜੋ ਲੰਗਰ ਖਰਾਬ ਨਾ ਹੋਵੇ, ਅਸੀਂ ਬੇਅਦਬੀ ਨਾ ਹੋਵੇ। ਤੇ ਅਸੀਂ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਸੰਗਤ ਨੂੰ ਜਿਹੜੀ ਵੀ ਛਕ ਰਹੀ ਹੈ ਕਿ ਲੰਗਰ ਲੋੜ ਮੁਤਾਬਕ ਹੀ ਲਿਆ ਜਾਵੇ।
ਸੋ ਆਪਣਾ ਸੰਤ ਨਿਰੰਜਨ ਦਾਸ ਜੀ, ਜੋ ਸ੍ਰੀ ਗੁਰੂ ਰਵਿਦਾਸ ਜਨਮ ਦਿਨ ਤੇ ਦਿਹਾੜੇ ਤੇ ਅੱਜ ਲੰਗਰ ਲਾਇਆ, ਉਹਨਾਂ ਬਾਰੇ ਕੀ ਸੰਗਤਾਂ ਨੂੰ ਸੰਦੇਸ਼ ਦਿਓਗੇ? ਅਤੇ ਇੱਕ ਹੋਰ ਵਧੀਆ ਤੁਸੀਂ ਉਪਰਾਲਾ ਕੀਤਾ ਵੀ ਜਿਵੇਂ ਖੂਨਦਾਨ, ਖੂਨਦਾਨ ਕਰਨਾ ਇੱਕ ਪੁੰਨਦਾਨ ਹੈ, ਕਿਉਂਕਿ ਮਨੁੱਖਤਾ ਦੀ ਜਾਨ ਬਚਾਉਣਾ, ਉਹਨਾਂ ਬਾਰੇ ਕਹਿਣਾ ਚਾਹੋਗੇ?
ਜੈ ਗੁਰਦੇਵ, ਧੰਨ ਗੁਰਦੇਵ। ਸ਼੍ਰੀ ਰਵਿਦਾਸ ਜੀ ਮਹਾਰਾਜ ਦਾ ਨਗਰ ਕੀਰਤਨ ਜੋ ਕਿ ਇਸ ਦੇ ਸੰਬੰਧ ਵਿੱਚ ਤਿੰਨ ਦਿਨ ਦਾ ਲਗਾਤਾਰ ਪ੍ਰੋਗਰਾਮ ਹੋਇਆ, ਜਿਸ ਵਿੱਚ ਗਿਆਰਾਂ ਤਰੀਕ ਦਿਨ ਮੰਗਲਵਾਰ ਨੂੰ ਸ਼੍ਰੀ ਰਵਿਦਾਸ ਜੀ ਮੰਦਰ ਪ੍ਰੇਮ ਨਗਰ ਕੋਟਕਪੂਰਾ ਵਿਖੇ ਗੁਰੂ ਕਾ ਕੀਰਤਨ ਦਰਬਾਰ ਸਜਾਇਆ ਗਿਆ, ਜੋ ਕਿ ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਕੀਰਤਨ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰੀਆਂ। ਅਤੇ ਦੂਸਰਾ ਦਿਨ ਜੋ ਕਿ ਬਾਰਾਂ ਤਰੀਕ ਦਿਨ ਬੁੱਧਵਾਰ ਨੂੰ, ਤੇਰਾਂ ਬਾਰਾਂ ਤਰੀਕ ਦਿਨ ਬੁੱਧਵਾਰ ਨੂੰ ਗੁਰੂ ਕਾ ਜੋ ਨਗਰ ਕੀਰਤਨ ਸੀ, ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਮਾਪਤੀ ਭੋਗ ਸ਼੍ਰੀ ਰਵਿਦਾਸ ਮੰਦਿਰ ਵਿਖੇ ਪਾਇਆ ਗਿਆ, ਜਿਸ ਵਿੱਚ ਸਾਰੇ ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅਤੇ ਨਸ਼ਾ ਰਹਿਤ ਹੋ ਕੇ ਇਹ ਨਗਰ ਕੀਰਤਨ ਵਿੱਚ ਸ਼ਾਮਲ ਹੋਏ। ਔਰ ਜਿਹੜੀ ਸਾਡੀ ਟੀਮ ਸੀ, ਜਿਵੇਂ ਪੰਜਾਬ ਪੁਲਿਸ, ਜਿਵੇਂ ਪ- ਪੱਤਰਕਾਰ, ਜਿਵੇਂ ਵਕੀਲ, ਜਿਵੇਂ ਪ੍ਰੋਫੈਸਰ, ਟੀਚਰ ਅਤੇ ਹੋਰ ਜਿੰਨੀਆਂ ਵੀ ਪੜ੍ਹੇ ਲਿਖੇ ਲੋਕ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਕੀਤਾ, ਜਿਸ ਦੇ ਨਾਲ ਜ- ਇਨਸਾਨ ਦਾ ਫਖਰ ਨਾਲ ਸਿਰ ਉੱਚਾ ਹੁੰਦਾ ਹੈ।
ਔਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਇਸ ਜੀਵਨ ਵਿੱਚ ਸਾਨੂੰ ਇੱਕ ਵਧੀਆ ਸਿੱਖਿਆ ਦਿੱਤੀ ਹੈ ਕਿ ਭਾਈ ਮਾਧੋ ਅਵਿਦਿਆ ਹਿਤ ਵਿਵੇਕ ਦੀਪ ਮਿਲੀ, ਕਿ ਕਹਿਣ ਦਾ ਭਾਵ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਨੂੰ ਪੜ੍ਹਾਈ ਦਾ ਦਾਨ ਦਿੱਤਾ ਹੈ, ਜਿਸ ਕਾਰਨ ਅੱਜ ਸਾਰਾ ਸਮਾਜ ਪੜ੍ਹਿਆ ਲਿਖਿਆ ਅਤੇ ਗੁਣਵਾਨ ਬਣ ਚੁੱਕਿਆ ਹੈ। ਉਸ ਦੇ ਸੰਬੰਧ ਵਿੱਚ ਅੱਜ ਤੇਰਾਂ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਦਰਬਾਰ ਸਾਹਿਬ ਵਿਖੇ ਗੁਰੂ ਕਾ ਲੰਗਰ ਲਗਾਇਆ ਜਾ ਰਿਹਾ ਹੈ। ਇਸ ਲੰਗਰ ਵਿੱਚ ਸਾਰੇ ਭੈਣ ਭਰਾ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਲੰਗਰ ਤਿਆਰ ਕਰ ਰਹੇ ਨੇ ਤੇ ਜਿਹੜੇ ਸੇਵਾਦਾਰ ਨੇ ਉਹ ਪਿਆਰ ਦੇ ਨਾਲ ਲੰਗਰ ਛਕਾ ਰਹੇ ਨੇ। ਹਰ ਇਨਸਾਨ ਨੂੰ ਬੜੇ ਪਿਆਰ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਹੈ। ਇਹ ਲੰਗਰ ਗੁਰੂ ਕਾ ਹੈ ਤੇ ਗੁਰੂ ਆਪ ਹੀ ਕਿਰਪਾ ਕਰਨਗੇ ਕਿ ਜਿੰਨਾ ਚਿਰ ਜਿੰਨੇ ਤੱਕ ਗੁਰੂ ਦੀ ਇੱਛਾ ਹੋਵੇਗੀ, ਉਦੋਂ ਤੱਕ ਲੰਗਰ ਚੱਲਦਾ ਰਹੇਗਾ। ਇਸ ਲਈ ਜੈ ਗੁਰਦੇਵ, ਧੰਨ ਗੁਰਦੇਵ।
ਜੋ ਸ੍ਰੀ ਗੁਰੂ ਰਵਿਦਾਸ ਦਾ ਜਨਮ ਦਿਨ ਤੇ ਅੱਜ ਲੰਗਰ ਲਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੈ ਗੁਰੂਦੇਵ, ਧੰਨ ਗੁਰੂਦੇਵ। ਦੇਖੋ ਜੀ, ਕੱਲ੍ਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਗਤ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਪੂਰੀ ਸੰਗਤ ਨੇ, ਪੂਰੇ ਸਾਡੇ ਕਮੇਟੀ ਮੈਂਬਰਾਂ ਨੇ, ਜਿੰਨਾ ਵੀ ਹੈ, ਪੂਰਾ ਤਨ ਮਨ ਤੇ ਧਨ ਨਾਲ ਪੂਰਾ ਸ਼ਰਧਾ ਨਾਲ ਮਨਾਇਆ। ਤੇ ਉਸ ਤੋਂ ਅੱਗੇ ਤੇਰਾਂ ਫਰਵਰੀ, ਜਿਹਨੇ ਕਹਿਣ ਦਾ ਭਾਵ ਅੱਜ ਤੇਰਾਂ ਫਰਵਰੀ ਨੂੰ ਗੁਰੂ ਮਹਾਰਾਜ ਦਾ, ਜਗਤ ਪਿਤਾ ਜੀ ਦਾ ਜਨਮ ਦਿਨ ਦੇ ਸੰਬੰਧ ਵਿੱਚ ਪੂਰਾ ਅਟੁੱਟ ਅਟੁੱਟ ਲੰਗਰ ਵਰਤ ਰਿਹਾ ਹੈ। ਤੇ ਕੱਲ੍ਹ ਵੀ ਜੋ ਨਗਰ ਕੀਰਤਨ, ਸ਼ੋਭਾ ਯਾਤਰਾ, ਜਨਮ ਦਿਹਾੜਾ ਮਨਾਇਆ ਗਿਆ, ਉਹ ਸੰਗਤਾਂ ਦੇ ਮੂੰਹੋਂ ਸੁਣਿਆ ਗਿਆ ਵੀ ਇਹ ਪਹਿਲੀ ਵਾਰ ਹੋਇਆ ਜੋ ਇੰਨਾ ਇਕੱਠ ਤੇ ਇੰਨਾ ਸੋਹਣੇ ਢੰਗ ਨਾਲ ਮਨਾਇਆ ਮਨਾਇਆ ਗਿਆ। ਉਹਦੇ 'ਚ ਮੈਂ ਇੱਕ ਛੋਟਾ ਜਿਹਾ ਸੇਵਾਦਾਰ ਨਿਮਾਣਾ ਬੇਨਤੀ ਕਰਦਾ, ਮੇਰਾ ਇਹਦੇ 'ਚ ਕੁਛ ਨਹੀਂ ਹੈ, ਮੇਰਾ ਇਹਦੇ ਵਿੱਚ ਕੁਛ ਨਹੀਂ ਹੈ, ਮੈਂ ਮਾਫੀ ਮੰਗਦਾ, ਮੇਰਾ ਕੁਛ ਨਹੀਂ ਹੈ। ਜੋ ਹੈ ਮੇਰੀ ਸੰਗਤ ਦਾ, ਸਾਰੀ ਸੰਗਤ ਦਾ ਤੇ ਮੇਰੇ ਛੋਟੇ ਭਰਾ ਮੇਥੋਂ ਸਾਰੇ ਜੋ ਕਮੇਟੀ ਮੈਂਬਰਾਂ ਨੇ, ਉਹਨਾਂ ਦਾ ਯੋਗਦਾਨ ਹੈ। ਮੇਰਾ ਇਸ ਕੁਛ ਨਹੀਂ, ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਾਦਾਰ ਹਾਂ। ਜੈ ਗੁਰਦੇਵ, ਧੰਨ ਗੁਰਦੇਵ।